ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਰਾਮੂਵਾਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਆ ਗਈ ਪੱਟੀ। ਵਲਟੋਹਾ ਜਿਹੜਾ ਮੰਨ ਕੇ ਚੱਲੋ ਮੇਨ, ਉਹ ਵੀ ਨੇੜੇ ਆ ਤੇ ਸੱਜਣੋ ਖੇਮਕਰਨ ਵੀ ਬਾਈ ਹਰਾਂ ਨੂੰ ਇੱਥੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਗਜਲ ਪਿੰਡ ਰੋਡ ਤੇ ਆ, ਜਮਾਂ ਨਜ਼ਦੀਕ ਆ। ਤੇ ਇੱਕੋ ਝੋਟੀ ਵਿਖਾਉਣੀ ਆ ਤੁਹਾਨੂੰ ਅੱਜ ਵੀਡੀਓ 'ਚ, ਤੇ ਝੋਟੀ ਬਹੁਤ ਟੌਪ ਦੀ, ਥੋੜ੍ਹੀ ਜਿਹੀ ਨਾ ਕੈਮਰੇ ਤੋਂ ਸੱਜਣੋਂ ਡਰਦੀ ਆ। ਬਾਕੀ ਕੁਆ ਗੱਲਾਂ ਬਾਤਾਂ ਹੋਈਆਂ ਜਿੰਨੀ ਹੈਗੀ ਸਾਰੀ ਚੰਗੇ ਖਾਨਦਾਨ ਤੇ ਚੰਗੇ ਦੁੱਧ ਵਾਲੀ ਮੈਂਹ ਆ। ਆਜੋ ਜਾਣਕਾਰੀ ਲੈਂਦੇ ਆ ਵੀਰ ਤੋਂ, ਤੇ ਜਿੰਨੀ ਕੁ ਹੋ ਸਕੀ ਉਨੀ ਕੁ ਤੁਹਾਨੂੰ ਚਲਾ ਚਲੂ ਕੇ ਵਿਖਾਵਾਂਗੇ, ਕਿਉਂਕਿ ਥੋੜ੍ਹੀ ਡਰਦੀ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਤੁਸੀਂ ਸੁਣਾਓ ਕੀ ਹਾਲ ਚਾਲ ਤੁਹਾਡੇ?
ਵਧੀਆ, ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਵਧੀਆ ਵਧੀਆ, ਠੀਕ ਠਾਕ, ਵਧੀਆ ਸਾਰੇ।
ਘਰ ਪਰਿਵਾਰ ਓਕੇ ਆ?
ਵਧੀਆ ਵਧੀਆ, ਸਾਰੇ ਠੀਕ ਠਾਕ ਵਧੀਆ।
ਤੇ ਆਪਣਾ ਇਹ ਐਡਰੈਸ ਦਈਏ।
ਐਡਰੈਸ ਆਪਣਾ ਕੁਲਦੀਪ ਸਾਹਿਬ ਪਿੰਡ ਰਾਮੂਵਾਲ, ਜ਼ਿਲ੍ਹਾ ਤਰਨ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨੇੜੇ ਨੇੜੇ ਪਿੰਡ ਜਿਵੇਂ ਖੇਮਕਰਨ ਆਪਣੇ ਤੋਂ ਪੰਜ ਸੱਤ ਕਿਲੋਮੀਟਰ ਆ, ਗਜਲ ਹਾਂ, ਰਤੋਕੇ ਗੁਰਦੁਆਰਾ ਆਪਣੇ ਲਾਗੇ ਆ ਪਿੰਡ।
ਹਾਂਜੀ, ਠੀਕ ਆ। ਮੇਨ ਸ਼ਹਿਰ, ਠੀਕ ਆ, ਰਤੋ ਕਾ ਗੁਰਦੁਆਰਾ,
ਹਾਂ, ਰਤੋਕੇ ਗੁਰਦੁਆਰਾ ਬਾਬੇ ਵੀਰ ਸਿੰਘ ਦਾ ਗੁਰਦੁਆਰਾ ਏ।
ਹਾਂ ਬਹੁਤ ਮਸ਼ਹੂਰ ਆ ਹਨਾ,
ਹਾਂ, ਬਹੁਤ ਸਾਰੇ ਲੋਕਾਂ ਨੂੰ ਪਤਾ ਗੁਰਦੁਆਰੇ ਦਾ।
ਪਤਾ ਵਾ, ਮੇਲਾ ਬਹੁਤ ਤਕੜਾ ਲੱਗਦਾ।
ਬਹੁਤ ਸਤਾਈ ਅਠਾਈ ਵਿਸਾਖ ਨੂੰ ਚੰਗਾ ਮੇਲਾ ਲੱਗਦਾ ਇੱਥੇ।
ਤੇ ਆਪਣਾ ਮੋਬਾਇਲ ਨੰਬਰ?
ਮੋਬਾਇਲ ਨੰਬਰ ਆਪਣਾ ਪਚਾਨਵੇਂ ਤਿੰਨ ਸੌ ਸੱਤ ਤਿੰਨ ਉਨਾਸੀ ਤਿੰਨ ਵੀਹ।
ਠੀਕ ਆ, ਵੈਸੇ ਤਾਂ ਸੱਜਣੋ ਸਕਰੀਨ ਤੇ ਵੀ ਚੱਲੂਗਾ। ਤੇ ਇਹ ਝੋਟੀ ਮੰਨ ਕੇ ਚੱਲੋ ਆਪਣੇ ਘਰ ਦੀ ਕਿ ਵਪਾਰ ਲੈਂਦੀ ਆ?
ਨਹੀਂ, ਇਹ ਵਪਾਰ ਲੈਣ ਦੀ ਆ।
ਵਪਾਰ ਲੈਂਦੀ ਆ।
ਹਾਂਜੀ,
ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ।
ਹਾਂਜੀ,
ਪਲੂਣ ਝੋਟੀ ਨੇ ਕਿੰਨਾ ਕੁ ਦੁੱਧ ਦਿੱਤਾ ਇਹਦੇ ਮਾਲਕ?
ਇਹ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਆਖਿਆ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ ਇਹਨੇ। ਇਹ ਬਹੁਤ ਹੀ ਇਹ ਲੰਮਾ ਟਾਈਮ ਮਿਲੀ ਆ ਵੀ ਅੱਠ ਮਹੀਨੇ ਉਹਦੇ ਵੀ ਆਪ ਛੱਡੀ ਆ ਵੀ ਜਦੋਂ ਅੱਠ ਮਹੀਨੇ ਹੋ ਗਏ ਇਹਨੂੰ, ਐਡੀ ਠੰਡੀ ਨੇ ਸਾਂਭੀ।
ਦਿੱਤਾ ਵੀ ਹੋਊਗਾ। ਐਡੀ ਠੰਡੀ ਆ ਤੇ ਸਾਂਭੀ ਵੀ ਕਿਸੇ ਭੈਣ ਭਰਾ ਨੇ ਚੰਗੀ ਆ,
ਉਹ ਕੁਲਦੀਪ ਸਾਹਿਬ ਮਾਲ ਇਹਨਾਂ ਕੋਲ ਏਡਾ ਚੰਗਾ ਵੀ ਗੱਲਾਂ ਹੀ ਗਾਂ ਦੀਆਂ, ਗਾਂ ਉਹ ਨਾ ਚੰਗੀ ਤੋਂ ਚੰਗੀ ਰੱਖੀ ਆ, ਮੱਝ ਵੀ ਚੰਗੀ ਤੋਂ ਚੰਗੀ ਰੱਖੀ ਆ ਜਿਹੜੇ ਬੰਦਿਆਂ ਤੋਂ ਲਈ ਆਪਾਂ ਵੀ ਬਹੁਤ ਹੀ ਚੰਗਾ ਮਾਲ ਰੱਖਿਆ ਵੇ।
ਜਿਹੜੇ ਬੰਦਿਆਂ ਤੋਂ ਆਪਾਂ ਲਈ ਆ। ਠੀਕ ਹੈ। ਤੇ ਸੂਆ ਦੂਜਾ, ਤੇ ਦਿਨ ਕਿੰਨੇ ਲੈ ਜੂ?
ਸੂਆ ਦੂਜਾ, ਦਿਨ ਮੰਨ ਲਾ ਵੀ ਦਸ ਦਸ ਕੁ ਤਰੀਕ ਨੂੰ ਦਿਨ ਪੂਰੇ ਹੁੰਦੇ, ਕੋਈ ਦੋ ਚਾਰ ਵੱਧ ਉੱਤੇ ਵੀ ਖੜ ਸਕਦੀ ਆ ਵੀ।
ਦਸ ਤਰੀਕ ਨੂੰ ਦਿਨ ਪੂਰੇ ਹੁੰਦੇ, ਅੱਜ ਮੰਨ ਕੇ ਚੱਲੀਏ ਵੀ ਸੱਤ ਤਰੀਕ ਹੋ ਗਈ,
ਆ ਸੱਤ ਆ ਤੇ ਅਜੇ ਬਣੂਗੀ, ਅਜੇ ਵੀ ਪੰਜ ਸੱਤ ਦਿਨ ਵੱਧ ਲੈ ਕੇ ਸੂਗੀ ਵੀ।
ਬਣੂਗੀ ਚੰਗੀ। ਹਾਂ, ਪਲੀ ਸੰਭੀ ਆ।
ਬਲੀ ਬਹੁਤ ਤੁਹਾਨੂੰ ਦੱਸਣ ਦਈ ਹੈ ਕੋਈ।
ਤੇ ਥਣਾ ਥੁਣਾ ਲੋ ਟਿੱਪੀ ਓਕੇ ਆ ਨਾ?
ਮੈਂ ਨਾ ਵੀ ਐਡਾ ਚਵਾ ਲੱਗਾ ਵੀ ਗੱਲਾਂ ਹੀ ਗਾਂ ਦੀਆਂ ਥਣਾਂ ਦੀਆਂ।
ਭਾਰ ਭੂਰ ਦੀ ਤਾਂ ਨਹੀਂ ਕੋਈ ਉਨੀ ਗਰੰਟੀ ਹੋਊਗੀ ਭਾਰ ਦੀ?
ਭਾਰ ਦੀ ਆਪਣੀ ਗਰੰਟੀ ਹੋਊਗੀ, ਕੋਈ ਕੋਈ ਚੱਕਰ ਹੀ ਨਹੀਂ ਭਾਰ ਦਾ ਤੇ।
ਠੀਕ ਆ ਸੱਜਣੋ, ਮੈਂ ਜਿੰਨਾ ਕੁ ਹੋ ਸਕਿਆ ਜਿਵੇਂ ਤੁਹਾਨੂੰ ਦੱਸਿਆ ਨਾ, ਡਰਦੀ ਆ ਥੋੜ੍ਹੀ, ਤੇ ਜ਼ੂਮ ਜਾਮ ਕਰਕੇ ਵਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਘਰੋਂ ਨਹੀਂ ਕਈ ਵਾਰੀ ਪਸ਼ੂ ਕੱਢੇ ਹੁੰਦੇ।
ਇੱਥੋਂ ਹੁਣ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਸੱਜਣੋ ਚੈੱਕ ਕਰ ਲਓ। ਚਾਰੇ ਥਣ ਨਾ ਇੱਕੋ ਜਿਹੇ ਗੈਪ ਤੇ ਦੂਰੀ 'ਚ ਲੱਗੇ ਹੋਏ ਆ, ਦੇਖੋ। ਤੇ ਬਾਕੀ ਹੁਣ ਮੈਂ ਤੁਹਾਨੂੰ ਬੈਕ ਸਾਈਡ ਤੋਂ ਵੀ ਥਣ ਲੇਵੇ ਦੀ ਕੁਆਲਿਟੀ ਚੈੱਕ ਕਰਾਵਾਂ। ਤੂੰ ਮਾੜਾ ਜਿਹਾ ਇੱਧਰ ਨੂੰ ਆ ਜੀ, ਕਿਤੇ ਪੈਰ ਪੂਰ ਨਾ ਮੈਂ ਅੱਧੇ ਕਰਮਾਂ ਵਾਲੀ। ਵੇਖਿਓ ਸੱਜਣੋ, ਵੇਖੋ ਖੁੱਲੇ ਲੇਵੇ ਦੀ ਆ।
ਏਦਾਂ ਹੀ ਕੈਮਰੇ ਤੇ ਕੁਲਦੀਪ ਸਿੰਘ ਡਰਦੀ, ਉਤਨਾ ਦਾ ਕਰਮ ਵਾਲੀ ਤੇ ਆਂਦੀ ਕੱਖ ਨਹੀਂ ਤੇ ਕੈਮਰੇ ਤੇ ਆ ਤੁਹਾਡੇ ਤੇ ਡਰਦੀ ਆ ਵੀ।
ਹਾਂ, ਬਸ ਮੇਰੇ ਤੋਂ ਡਰਦੀ ਆ ਵੀ ਇਹਨੂੰ ਐ ਆ ਪਤਾ ਨਹੀਂ ਕੀ ਲੈ ਕੇ ਮੇਰੇ ਤਾਂ।
ਖੁੱਲਾ ਹੀ ਮਾਲ ਤੁਰਿਆ ਫਿਰਦਾ ਨਾ ਖੁੱਲਾ ਹੀ ਵੀ।
ਹਾਂ, ਤਾਂ ਹੀ ਇੱਕ ਆਪਾਂ ਬੱਧੀ ਵੀ ਬਾਹਲੀ ਖੁੱਲੀ ਆ ਨਾ।
ਹਾਂਜੀ,
ਤੇ ਹੁਣ ਆਪਾਂ ਫਿਰ ਇਹਦੀ ਤੋਰ ਕਰਾਈਏ ਚੈੱਕ।
ਹਾਂ ਕਰਾ ਦਈਏ।
ਸੱਜਣੋ, ਤੋਰ ਚੈੱਕ ਕਰ ਲਓ। ਬਾਕੀ ਤਾਂ ਥੋੜੀ ਜਿਵੇਂ ਤੁਹਾਨੂੰ ਦੱਸਿਆ ਨਾ ਡਰਦੀ ਆ ਤੇ ਮਈਆਂ 'ਚ ਚਲੀ ਗਈ। ਵੇਖਿਓ, ਹਾਈਟ ਬਾਹਲੀ ਵੱਡੀ ਨਹੀਂ, ਪਰ ਜਿੰਨੀ ਹੈਗੀ ਆ ਸੁਥਰੀ ਆ। ਸੱਜਣੋ, ਬੈਕ ਸਾਈਡ ਤੋਂ ਥਣ ਲੇਵੇ ਦੀ ਕੁਆਲਿਟੀ ਚੈੱਕ ਕਰਿਓ ਤੇ ਐ ਨਾ ਚਾਰੇ ਪਾਸਿਓਂ ਜਿਵੇਂ ਕਹਿ ਦਈਏ ਵੀ ਗੁੰਦੀ ਪਈ ਆ। ਵੇਖਿਓ, ਇੱਥੋਂ ਵੇਖੋ ਹੁਣ ਥਣ ਲੇਵੇ ਦੀ ਕੁਆਲਿਟੀ। ਤੇ ਹਜੇ ਸੱਜਣੋ ਟਾਈਮ ਲੈਂਦੀ ਆ ਤੇ ਬਹੁਤ ਟੌਪ ਦਾ ਲੇਵਾ ਕਰਮਾਂ ਵਾਲੀ ਤਿਆਰ ਕਰੂਗੀ। ਵੇਖਿਓ ਕਿਆ ਬਾਤ। ਤੇ ਉੱਥੇ ਕੱਲੀ ਵੀ ਸੀ ਥੋੜੀ, ਤਾਂ ਵੀ ਡਰਦੀ, ਹੁਣ ਪਸ਼ੂਆਂ 'ਚ ਬੰਨਤੀ ਆ ਤੇ ਹੁਣ ਘੱਟ ਡਰੂਗੀ। ਤੇ ਵੀਰੇ ਇਹਦਾ ਰੇਟ ਕੀ ਰਹੂਗਾ ਮੈਂ ਆਪਣੀ ਦਾ?
ਰੇਟ ਦਾ ਕੁਲਦੀਪ ਸਿੰਘ ਮੁੱਲ ਤਾਂ ਕਰਦੇ ਇੱਕ ਲੱਖ ਦਸ ਹਜ਼ਾਰ ਰੁਪਈਆ।
ਠੀਕ ਆ, ਇੱਕ ਲੱਖ ਤੇ ਦਸ ਹਜ਼ਾਰ, ਤੇ ਉਹਦੇ ਚੋਂ
ਤੇ ਚਲੋ ਹਾਂਜੀ, ਉਹਦੇ ਕਰ ਦਾਂਗੇ ਮਾਨਤਾਨ, ਪੰਜ ਹਜ਼ਾਰ ਰੁਪਈਆ ਮਾਨਤਾਨ ਕਰ ਦਾਂਗੇ। ਇੱਕ ਪੰਜ ਦੀ ਦੇ ਦਾਂ।
ਇੱਕ ਪੰਜ ਦੀ ਦੇ ਦਿਆਂਗੇ।
ਹਾਂਜੀ, ਇੱਕ ਪੰਜ ਦੀ।
ਤੇ ਚੱਲ ਫਿਰ ਵੀ ਕੋਈ ਭੈਣ ਭਰਾ ਫੋਨ ਲਾਵੇ,
ਉਹ ਚੋਂ ਜੇ ਕੋਈ ਦੂਰ ਨੇੜੇ ਉਹ ਕਰ ਦਾਂਗੇ ਮਾਨਤਾਨ।
ਆਓ ਵੀ ਚੱਲ ਕਿਰਾਇਆ ਭਾੜਾ ਕੋਈ ਛੋੜ ਛੱਪਾ ਹਨਾ ਸੌਖਾ ਹੋ ਜੂ।
ਆ ਕਰ ਦਾਂਗੇ ਕੋਈ ਜਿੱਤ।
ਸੱਜਣੋ, ਝੋਟੀ ਬਹੁਤ ਚੰਗੀ ਆ,
ਬਾਕੀ ਕੁਲਦੀਪ ਸਿੰਘ ਦੁੱਧ ਐਤਕੀ ਮੱਝ ਚਲੋ ਤੇਰਾਂ ਕੁ ਕਿਲੋ ਦੁੱਧ ਚਵਾ ਜੂਗੀ, ਤੇਰਾਂ ਚੌਦਾਂ ਕਿਲੋ ਬੜੇ ਆਰਾਮ ਨਾਲ।
ਬੜੇ ਆਰਾਮ ਨਾਲ।
ਥਣ ਥਣੌਟ ਬੜਾ ਮੈਂ ਫਿਰ ਤਿੱਪਣ ਐਡੀ ਮੈਂ ਸਾਫ ਵੀ ਪੋਲੀ ਐਡੀ ਵੀ
ਹਾਂ ਹਾਂ, ਕੋਈ ਸ਼ੱਕ ਨਹੀਂ ਹਨਾ।
ਉਹ ਤਾਂ ਮੰਨ ਲਾ ਕੈਮਰੇ ਤੋਂ ਡਰਦੀ। ਇੱਧਰ ਵੇਖੋ, ਇੱਧਰ ਵੇਖੋ ਵੀ ਕਿਤੇ ਡਰਦੀ ਕਿਤੇ।
ਹਾਂ, ਉਵੇਂ ਤਾਂ ਭਾਵੇਂ ਜੱਫੀ ਪਾਈ ਜਾਓ। ਹਾਂ, ਨਹੀਂ ਨਹੀਂ ਨਹੀਂ,
ਉਹ ਨਿੱਕੀ ਜਿਹੜੀ ਕੁੜੀ ਆ ਤਾਂ ਉਹ ਫੜੀ ਫਿਰਦੀ, ਉਹ ਤੋਂ ਕਿਤੇ ਭੋਰਾ ਨਹੀਂ ਡਰਦੀ।
ਠੀਕ ਹੈ, ਠੀਕ ਹੈ, ਠੀਕ। ਕੈਮਰੇ ਤੋਂ ਹੀ ਡਰਦੀ ਆ।
ਹਾਂਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।